ਤੁਸੀਂ ਦੇਖ ਰਹੇ ਹੋ Dainik Savera ਟੀਵੀ, ਮੈਂ ਹਾਂ ਸੰਦੀਪ ਸ਼ਰਮਾ। ਸੋ ਲੁਧਿਆਣਾ ਦੇ ਵਿੱਚ ਟ੍ਰੈਫਿਕ ਸਮੱਸਿਆ ਨੂੰ ਨਜਿੱਠਣ ਵਾਸਤੇ ਖਾਸ ਕਰਕੇ ਲੁਧਿਆਣਾ ਦਾ ਜਿਹੜਾ ਮੇਨ ਦਿਲ ਹੈਗਾ ਜਗਰਾਉਂ ਪੁਲ, ਹੁਣ ਆਉਣ ਵਾਲੇ ਸਮੇਂ ਦੇ ਵਿੱਚ ਚੌੜਾ ਹੋਣ ਜਾ ਰਿਹਾ। ਤਾਂ ਇਸ ਦਾ ਜਿਹੜਾ ਜਿਹੜੀ ਇਹਦਾ ਆਦੇਸ਼ ਹੈ ਉਹ ਲੁਧਿਆਣਾ ਨਗਰ ਨਿਗਮ ਦੇ ਕਮਿਸ਼ਨਰ ਤੇ ਲੁਧਿਆਣਾ ਸੈਂਟਰ ਦੇ ਵਿਧਾਇਕ ਦਾ ਕਿ ਅਸ਼ੋਕ ਪ੍ਰੈਸ਼ਰ ਪੱਪੀ ਨੇ ਇਸ ਦਾ ਅ, ਜਾਣਕਾਰੀ ਦਿੱਤੀ, ਸਾਂਝੀ ਕੀਤੀ ਹੈ। ਤਾਂ ਕਹਿੰਦੇ ਆ ਕੇ ਹੁਣ ਲਗਾਤਾਰ ਲੁਧਿਆਣਾ ਦੀ ਟ੍ਰੈਫਿਕ ਸਮੱਸਿਆ ਨਜਿੱਠਣ, ਖਾਸ ਕਰਕੇ ਜਗਰਾਉਂ ਪੁਲ ਦੀ ਕਾਫੀ ਜਿਹੜਾ ਰਸ਼ ਪੈਂਦਾ ਹੈ, ਕਿਉਂਕਿ ਇਹ ਇੱਕ ਤਰ੍ਹਾਂ ਦਾ ਸੈਂਟਰ ਪੈਂਦਾ ਲੁਧਿਆਣਾ ਦਾ, ਜਿੱਥੇ ਆ ਕੇ ਸਾਰੇ ਪਾਸੇ ਆ ਕੇ ਟ੍ਰੈਫਿਕ ਹੁੰਦਾ। ਇਸ ਜਗਰਾਉਂ ਪੁਲ ਤੇ ਆ ਕੇ ਸਵੇਰੇ ਅਤੇ ਸ਼ਾਮੀ ਕਾਫੀ ਰਸ਼ ਹੋ ਜਾਂਦਾ, ਤਾਂ ਆਮ ਬੜੇ ਲੋਕਾਂ ਨੂੰ ਇੱਥੇ ਆਉਣ ਜਾਣ ਵਿੱਚ ਦਿੱਕਤਾਂ ਦਾ ਸਾਹਮਣਾ ਕਰਨਾ ਪੈਂਦਾ ਤੇ ਕਾਫੀ ਲੰਬੇ ਜਾਮ ਤੱਕ ਦੀ ਨੌਬਤ ਹੀ ਆਉਂਦੀ ਹੈ। ਤਾਂ ਇਹ ਸਾਰੇ ਟ੍ਰੈਫਿਕ ਸਮੱਸਿਆ ਨਜਿੱਠਣ ਵਾਸਤੇ ਹੁਣ ਲੁਧਿਆਣਾ ਦੇ ਜਗਰਾਉਂ ਪੁਲ ਦੋਵਾਂ ਪਾਸੇ, ਯਾਨੀ ਤਕਰੀਬਨ ਦੋ ਕਿਲੋਮੀਟਰ ਆਸੇ-ਪਾਸੇ, ਰਾਈਟ ਖੱਬੇ ਔਰ ਸੱਜੇ ਪਾਸੇ ਚੌੜਾ ਹੋਣ ਜਾ ਰਿਹਾ। ਤਕਰੀਬਨ ਦੱਸ ਦਈਏ ਕਿ ਅਠਾਰਾਂ ਸੌ ਤਿਰਾਸੀ ਦੇ ਵਿੱਚ ਬਣਿਆ ਲੁਧਿਆਣਾ ਦਾ ਜਗਰਾਉਂ ਪੁਲ ਸਿੰਗਲ ਸੀ, ਅੰਗਰੇਜ਼ਾਂ ਦੇ ਜ਼ਮਾਨੇ ਦਾ ਬਣਿਆ ਸੀ, ਲੇਕਿਨ ਉਸ ਤੋਂ ਬਾਅਦ ਉੱਨੀ ਸੌ ਸੱਤਰ ਦੇ ਵਿੱਚ ਫਿਰ ਸਿੰਗਲ ਸ਼ੁਰੂਆਤ ਹੋਈ ਹੈ ਇਹਦੀ ਜਗਰਾਉਂ ਪੁਲ ਦੀ, ਦੁਬਾਰਾ ਬਣਿਆ ਆਮ ਲੋਕਾਂ ਵਾਸਤੇ, ਲੁਧਿਆਣਾ ਸ਼ਹਿਰ ਵਾਸੀਆਂ ਵਾਸਤੇ। ਤਾਂ ਉਸ ਤੋਂ ਬਾਅਦ ਜਿਹੜਾ ਹੁਣ ਲੁਧਿਆਣਾ ਦਾ ਜਗਰਾਉਂ ਪੁਲ ਜਿਹੜਾ ਹੁਣ ਨਵੇਂ ਰੂਪ ਦੇ ਵਿੱਚ ਹੈਗਾ, ਦੋ ਹਜ਼ਾਰ ਸੋਲਾਂ ਜੁਲਾਈ ਦੋ ਹਜ਼ਾਰ ਸੋਲਾਂ ਵਿੱਚ ਇਸ ਦੀ ਜਿਹੜੀ ਆ ਸ਼ੁਰੂਆਤ ਹੋਈ ਹੈ, ਨਵਾਂ ਬਣਿਆ, ਤਾਂ ਕਿ ਇਸ ਦੇ ਨਾਲ ਬਣਨ ਨਾਲ ਆਮ ਲੋਕਾਂ ਨੂੰ ਕਾਫੀ ਰਾਹਤ ਮਹਿਸੂਸ ਹੋਈ ਹੈ, ਥੋੜਾ ਰਸ਼ ਘਟਿਆ। ਲੇਕਿਨ ਫਿਰ ਵੀ ਹਜੇ ਵੀ ਮਾਨਚੈਸਟਰ ਲੁਧਿਆਣਾ ਸਨਅਤੀ ਸ਼ਹਿਰ ਹੈ, ਤਾਂ ਆਸੇ-ਪਾਸੇ ਜਿਹੜੀ ਚੌੜਾਈ ਹੈ ਉਹ ਵਧਾਉਣ ਵਾਸਤੇ ਲੁਧਿਆਣਾ ਦੇ ਇਸ ਜਗਰਾਉਂ ਪੁਲ ਦੀ, ਤਾਂ ਹੁਣ ਲੁਧਿਆਣਾ ਨਗਰ ਨਿਗਮ ਦੇ ਅਧਿਕਾਰੀਆਂ ਤੇ ਸਥਾਨਕ ਵਿਧਾਇਕਾਂ ਨੇ ਇਸ ਦਾ ਹੁਣ ਬੀੜਾ ਚੱਕ ਲਿਆ। ਤਾਂ ਅ, ਕੁਛ ਹੀ ਸਮੇਂ ਬਾਅਦ ਹੁਣ ਲੁਧਿਆਣਾ ਦੇ ਇਸ ਜਗਰਾਉਂ ਪੁਲ, ਜਿਹੜਾ ਜਗਰਾਉਂ ਪੁਲ ਰਸਤਾ ਜਾਂਦਾ ਆ, ਇਹ ਜਿਹੜਾ ਜਗ੍ਹਾ ਹੈ ਮਿਲਰਗੰਜ ਤੋਂ ਲੈ ਕੇ, ਯਾਨੀ ਕਿ ਮਿਲਰਗੰਜ ਰਾਮਗੜੀਆ ਗੁਰਦੁਆਰਾ ਸਾਹਿਬ ਤੋਂ ਅ, ਲੈ ਕੇ ਤਾਂ ਸਿੱਧੇ ਹੀ ਅ, ਜਗਰਾਉਂ ਪੁਲ ਦੇ ਦੋਨੇ ਪਾਸੇ, ਰਾਈਟ ਖੱਬੇ ਔਰ ਸੱਜੇ ਪਾਸੇ ਦੋਨਾਂ, ਤਕਰੀਬਨ ਦੋਵਾਂ ਪਾਸੇ ਗੱਲ ਕੀਤੀ ਜਾਵੇ ਤਾਂ ਤਕਰੀਬਨ ਪੌਣੇ ਦੋ ਕਿਲੋਮੀਟਰ ਦਾ ਇਹ ਅ, ਰਸਤਾ ਪਊਗਾ ਦੋਨਾਂ ਪਾਸੇ। ਤਾਂ ਤਕਰੀਬਨ ਤਿੰਨ ਤੋਂ ਚਾਰ ਫੁੱਟ ਤੱਕ, ਪੰਜ ਫੁੱਟ ਤੱਕ ਜਿਹੜੀ ਦੋਵਾਂ ਪਾਸੇ ਚੌੜਾਈ ਹੋਰ ਵਧੇਗੀ। ਤਾਂ ਹੋਰ ਟ੍ਰੈਫਿਕ ਦੀ ਸਮੱਸਿਆ ਤੋਂ ਨਜਿੱਠਣ ਵਾਸਤੇ ਹੁਣ ਆਮ ਲੋਕਾਂ ਨੂੰ ਇਸ ਦੀ ਵੱਡੀ ਰਾਹਤ ਮਿਲਣ ਵਾਲੀ ਹੈ। ਤਾਂ ਲੁਧਿਆਣਾ ਨਗਰ ਨਿਗਮ ਦੇ ਕਮਿਸ਼ਨਰ ਅਦਿੱਤਿਆ ਡੇਸ਼ਵਾਲ ਨੇ ਇਸ ਦੀ ਗੱਲਬਾਤ ਕੀਤੀ ਹੈ, ਸਾਡਾ ਇਸ ਦੀ ਜਾਣਕਾਰੀ ਸਾਂਝੀ ਕੀਤੀ ਹੈ। ਤਾਂ ਖਾਸ ਕਰਕੇ ਜਿਹੜਾ ਲੁਧਿਆਣਾ ਸੈਂਟਰ, ਜਿਹੜਾ ਲੁਧਿਆਣਾ ਦਾ ਦਿਲ ਹੈ ਜਗਰਾਉਂ ਪੁਲ, ਹੁਣ ਹੁਣ ਕੁਛ ਹੀ ਅ, ਅ, ਸਮੇਂ ਬਾਅਦ ਹੁਣ ਇਸ ਨੂੰ ਅ, ਚੌੜਾ ਕਰਤਾ ਜਾਵੇ ਦੋਨਾਂ ਪਾਸੇ, ਤਾਂ ਕਿ ਸ਼ਹਿਰ ਦੇ ਵਿੱਚ ਜਿਹੜੀ ਟ੍ਰੈਫਿਕ ਸਮੱਸਿਆ ਲੁਧਿਆਣਾ ਦੇ ਜਗਰਾਉਂ ਪੁਲ 'ਚ ਆਉਂਦੀ ਹੈ, ਤਾਂ ਕਿਤੇ ਤੇ ਆ ਕੇ ਹੁਣ ਇਸ ਤੋਂ ਆਮ ਲੋਕਾਂ ਨੂੰ ਇਸ ਦੀ ਵੱਡੀ ਰਾਹਤ ਮਿਲੇਗੀ। ਤਾਂ ਇਹ ਖਾਸ ਗੱਲ ਹੈ, ਧਿਆਨ ਰੱਖਣ ਵਾਲੀ ਗੱਲ ਹੈ ਕਿ ਉਹਨੇ ਇਹ ਅਠਾਰਾਂ ਸੌ ਤਿਰਾਸੀ ਦੇ ਵਿੱਚ ਲੁਧਿਆਣਾ ਦੇ ਇਹ ਬਣਿਆ ਸੀ। ਦੋ ਹਜ਼ਾਰ ਸੋਲਾਂ ਚ ਨਵਾਂ ਬਣਨ ਨਾਲ ਹਜੇ ਕਾਫੀ ਸਮੱਸਿਆ ਹੱਲ ਹੋਈ, ਲੇਕਿਨ ਹਜੇ ਵੀ ਸਨਅਤੀ ਸ਼ਹਿਰ ਹੋ ਕੇ ਕਾਫੀ ਟ੍ਰੈਫਿਕ ਸਮੱਸਿਆ ਆਉਂਦੀ ਹੈ, ਕਿਉਂਕਿ ਇਹੀ ਰਸਤਾ ਹੈ ਜਗਰਾਉਂ ਪੁਲ ਦਾ, ਜਿਹੜੇ ਲੋਕ ਆਪਣੇ ਸ਼ਹਿਰਾਂ ਨੂੰ ਅੱਧੇ ਘਰਾਂ ਵੱਲ ਜਾਂਦੇ ਆ ਤੇ ਇੱਥੋਂ ਆਉਂਦੇ ਆ। ਤਾਂ ਇਹੀ ਮੇਨ ਸੈਂਟਰ ਹੈ, ਲੁਧਿਆਣਾ ਸ਼ਹਿਰ ਦਾ ਹਾਰਟ ਹੈ। ਤਾਂ ਹੁਣ ਕੁਛ ਹੀ ਮਹੀਨਿਆਂ ਅੰਦਰ ਲੁਧਿਆਣਾ ਦਾ ਜਗਰਾਉਂ ਪੁਲ ਮਿਲਰਗੰਜ ਤੋਂ ਲੈ ਕੇ ਭਾਰਤ ਨਗਰ ਚੌ ਜਿਹੜੀ ਦੁਰਗਾ ਮਾਤਾ ਮੰਦਿਰ ਤੱਕ ਕਾਫੀ ਹੁਣ ਚੌੜਾ ਹੋਣ ਜਾ ਰਿਹਾ। ਤਕਰੀਬਨ ਦੋਨਾਂ ਪਾਸੇ ਚਾਰ ਤੋਂ ਲੈ ਕੇ ਪੰਜ ਫੁੱਟ ਤੱਕ ਹੋਰ ਚੌੜਾ ਹੋ ਜਾਊਗਾ, ਜਿਸ ਨਾਲ ਟ੍ਰੈਫਿਕ ਸਮੱਸਿਆ ਦੇ ਵਿੱਚ ਕਾਫੀ ਨਿਜਾਤ ਮਿਲਣ ਜਾ ਰਹੀ ਹੈ। ਤਾਂ ਗੱਲਬਾਤ ਕਰਦੇ ਹਾਂ ਲੁਧਿਆਣਾ ਨਗਰ ਨਿਗਮ ਦੇ ਕਮਿਸ਼ਨਰ ਆਦਿੱਤਿਆ ਡੇਚਵਾਲਾ ਤੇ ਨਾਲ ਹੀ ਲੁਧਿਆਣਾ ਸੈਂਟਰਲ ਦੇ ਵਿਧਾਇਕ ਅਸ਼ੋਕ ਪ੍ਰੈਸ਼ਰ ਪੱਪੀ ਨਾਲ ਵੀ।
ਦੇਖੋ, ਨਗਰ ਨਿਗਮ ਅ, ਕਮਿਸ਼ਨਰ ਕਾਰਪੋਰੇਸ਼ਨ ਅਦਿੱਤਿਆ ਸਰ ਵੀ ਸਾਡੇ ਨਾਲ ਆਏ ਆ, ਉਹਨਾਂ ਦੇ ਨਾਲ ਅਫਸਰ ਸਾਹਿਬਾਨ ਸਾਰੇ ਆਏ ਆ, ਸਾਡੇ ਆਮ ਆਦਮੀ ਪਾਰਟੀ ਦੇ ਜਿੰਨੇ ਵੀ ਵਲੰਟੀਅਰ ਸਾਥੀ ਆ। ਅੱਜ ਜਗਰਾਉਂ ਪੁਲ ਜੋ ਪਿਛਲੇ ਪੰਜਾਹ ਸਾਲ ਤੋਂ ਕਿਸੇ ਨੇ ਇਹਦੇ ਵੱਲ ਧਿਆਨ ਨਹੀਂ ਮਾਰਿਆ, ਅੱਜ ਅਸੀਂ ਇਹਨੂੰ ਖਾਸ ਕਰਕੇ ਦੇਖ ਕੇ ਕਮਿਸ਼ਨਰ ਸਾਹਿਬ ਔਰ ਅਫਸਰ ਸਾਹਿਬਾਨ, ਔਰ ਇਹ ਤੁਹਾਨੂੰ ਲੁਧਿਆਣਾ ਵਾਸੀਆਂ ਨੂੰ ਖੁਸ਼ੀ ਹੋਊਗੀ, ਇਹਨੂੰ ਹੋਰ ਪੰਜ ਫੁੱਟ ਚੌੜਾ ਕਰ ਰਹੇ ਆ। ਇਦੋਂ ਅੱਗੇ ਤੋਂ ਲੋਕਾਂ ਨੂੰ ਟ੍ਰੈਫਿਕ ਦੇ ਵਿੱਚ ਬਹੁਤ ਵੱਡੀ ਰਾਹਤ ਮਿਲਣ ਜਾ ਰਹੀ ਆ।
ਤੇ ਸਰ, ਸੜਕਾਂ ਦਾ ਵੀ ਹਾਲ ਬੁਰੇ ਆ, ਚੌਂਕ ਦੇ ਵਿੱਚ ਬਹੁਤ ਜ਼ਿਆਦਾ।
ਦੇਖੋ, ਅਜੇ ਬਰਸਾਤਾਂ ਦੇ ਦਿਨ ਨੇ, ਨਾ ਤਾਂ ਲੁੱਕ ਵਾਲੇ ਪਲਾਂਟ ਚੱਲਦੇ ਆ, ਤੁਹਾਨੂੰ ਵੀ ਪਤਾ ਵਾ। ਇੱਕ ਸਾਡੇ ਤੇ ਆਫਤ ਆਈ ਹੋਈ ਆ, ਸਾਡੇ ਪ- ਜਿਹੜੇ ਪੰਜਾਬ ਦੇ ਲੋਕ ਨੇ ਉਹ ਪਾਣੀ ਦੇ ਵਿੱਚ ਡੁੱਬੇ ਹੋਏ ਆ। ਗੁਰਦਾਸਪੁਰ ਲਾ ਲਈਏ, ਇੱਧਰ ਲਾ ਲਈਏ, ਫਿਰੋਜ਼ਪੁਰ ਲਾ ਲਈਏ, ਸੱਤ ਜ਼ਿਲ੍ਹੇ ਜਿਹੜੇ ਆ ਉਹ ਪਾਣੀ ਦੇ ਮਾਰ ਦੇ ਥੱਲੇ ਆ। ਸਾਰਾ ਕੰਮ ਉਧਰੋਂ ਵੀ ਨਿਪਟ ਜਵੇ। ਅੱਜ ਆਪਾਂ ਸੜਕਾਂ ਦਾ ਆਪਾਂ ਇੱਕ ਦੇ ਦੋ ਹਫ਼ਤੇ ਦੇ ਵਿੱਚ ਵਿੱਚ ਸਾਰੀਆਂ ਬਣਾ ਦੇਣੀਆਂ ਨਵੀਆਂ। ਆਹ ਤੁਹਾਨੂੰ ਖੁਸ਼ੀ ਵਾਲੀ ਗੱਲ ਆ, ਜਿਹੜੀ ਜਗਰਾਉਂ ਪੁਲ ਪਿਛਲੇ ਪੰਜਾਹ ਸਾਲ ਤੋਂ ਲੰਬੇ ਸਮੇਂ ਤੋਂ ਕਦੇ ਇੱਧਰ ਨਹੀਂ ਧਿਆਨ ਮਾਰਿਆ, ਅੱਜ ਉਹ ਬਣਨ ਜਾ ਰਿਹਾ ਵਾ, ਉਹਨੂੰ ਹੋਰ ਚੌੜਾ ਕਰਨ ਜਾ ਰਹੇ ਆ।
ਸਾਰੇ ਅਪਕਮਿੰਗ ਪ੍ਰੋਜੈਕਟਸ ਹੈ, ਲੇਕਿਨ ਅੱਜ ਸਾਡਾ ਮੇਨ ਮੰਤਵ ਸੀਗਾ ਇੱਧਰ ਆਉਣ ਦਾ, ਜਿਹੜਾ Jagraon Bridge ਸਭ ਤੋਂ ਇੰਪੋਰਟੈਂਟ ਜਗ੍ਹਾ ਹੈ ਟ੍ਰੈਫਿਕ ਪੱਖੋਂ, ਕਿ ਡੇਲੀ ਆਲਮੋਸਟ ਹਜ਼ਾਰੋਂ ਵਹੀਕਲ ਇੱਥੋਂ ਲੰਘਦੇ ਰਹਿੰਦੇ ਹੈ। ਤਾਂ ਸਾਡੀ ਪਲੈਨਿੰਗ ਸੀ ਕਿ ਇਹ ਬ੍ਰਿਜ ਨੂੰ ਚੌੜਾ ਕੀਤਾ ਜਾਵੇ ਲੈਫਟ ਰਾਈਟ ਦੋਨੋਂ ਤਰਫ ਸੇ, ਕਿ ਜੇ ਲੋਕਾਂ ਨੂੰ ਜਿਹੜਾ ਕੰਜੈਸ਼ਨ ਔਰ ਟ੍ਰੈਫਿਕ ਫੇਸ ਕਰਨੀ ਪੈਂਦੀ ਹੈ, ਉਸ ਤੋਂ ਲੋਕਾਂ ਨੂੰ ਰਾਹਤ ਮਿਲ ਸਕੇ। ਤਾਂ ਇਹ ਸਾਡਾ ਪਰਪਸ ਹੈ।
ਸਰ, ਕਿੰਨਾ ਚੌੜਾ ਹੋਏਗਾ?
ਇਹ ਅਸੀਂ ਡਿਜ਼ਾਈਨ ਕਰਾਂਗੇ। ਅਸੀਂ ਅਭੀ ਮੈਂ ਕਹਿ ਨਹੀਂ ਸਕਦੇ ਕਿੰਨਾ ਚੌੜਾ ਹੋਣਾ ਹੈ, ਕੁਝ ਜਗ੍ਹਾ ਪੰਜ ਫੀਟ, ਦਸ ਫੀਟ, ਜਿਹੜੇ ਵੀ ਅਸੀਂ ਡਿਜ਼ਾਈਨ ਕਰਾਂਗੇ, ਡਿਜ਼ਾਈਨ ਤੋਂ ਹਿਸਾਬ ਤੋਂ ਫਿਰ ਅਸੀਂ ਦੱਸਾਂਗੇ ਕਿੰਨਾ ਚੌੜਾ ਹੋਣਾ ਹੈ।
ਓਕੇ ਸਰ। ਸਰ, ਤੁਹਾਡਾ ਕੋਈ ਅਪਕਮਿੰਗ ਪ੍ਰੋਜੈਕਟ ਹੋਵੇ ਇਸ ਤੋਂ ਇਲਾਵਾ?
ਇੱਥੇ ਤਾਂ ਚੂਹੇ ਘੱਟ ਆ, ਉਹ ਥੱਲੇ।
ਇਸ ਤੋਂ ਇਲਾਵਾ ਸਾਡੇ ਕਾਫੀ ਸਾਰੇ ਪ੍ਰੋਜੈਕਟਸ ਚੱਲ ਰਹੇ ਹੈ, ਜਿੱਦਾਂ ਸੋਲਿਡ ਵੇਸਟ ਮੈਨੇਜਮੈਂਟ ਦੇ ਲਈ ਅਸੀਂ ਡੋਰ ਟੂ ਡੋਰ ਕਲੈਕਸ਼ਨ ਦਾ ਕਰ ਰਹੇ ਹਾਂ। ਫਿਰ ਵਰਲਡ ਕਲਾਸ ਰੋਡਸ ਲੈ ਕੇ ਆ ਰਹੇ ਹਾਂ। ਲੁਧਿਆਣਾ ਵਿੱਚ ਪੰਦਰਾਂ ਕਿਲੋਮੀਟਰ ਦੀ ਰੋਡ ਆਇਡੈਂਟੀਫਾਈ ਕੀਤੀ ਹੈ ਆਲਮੋਸਟ, ਜਿਸ 'ਤੇ ਸੌ ਕਰੋੜ ਰੁਪਏ ਖਰਚਾ ਹੋਣਾ ਹੈ, ਤੋ ਉਹ ਪੂਰਾ ਵਰਲਡ ਕਲਾਸ ਰੋਡ ਅਸੀਂ ਬਣਾਏਂਗੇ।
Okay
ਇਸ ਤਰ੍ਹਾਂ ਕਾਫੀ ਸਾਰੇ ਪ੍ਰੋਜੈਕਟਸ ਹੈ ਸਾਡੇ।
okay sir, thank you sir.
ਸੋ ਜਿਸ ਤਰ੍ਹਾਂ ਲੁਧਿਆਣਾ ਦੇ ਨਗਰ ਨਿਗਮ ਦੇ ਕਮਿਸ਼ਨਰ ਆਦਿੱਤਿਆ ਡੇਚਲਵਾਲ ਨੇ ਅਤੇ ਨਾਲ ਹੀ ਲੁਧਿਆਣਾ ਸੈਂਟਰ ਦੇ ਵਿਧਾਇਕ ਅਸ਼ੋਕ ਪ੍ਰੈਸ਼ਰ ਪੱਪੀ ਨੇ ਇਸ ਜਗਰਾਉਂ ਪੁਲ ਦੇ ਜਿਹੜੇ ਅ, ਚੌੜੇ ਹੋਣ ਦੀ ਗੱਲ ਕੀਤੀ, ਜਿਹੜੀ ਤਕਰੀਬਨ ਚਾਰ ਤੋਂ ਪੰਜ ਫੁੱਟ ਤੱਕ ਜਿਹੜੀ ਇਸ ਦੀ ਗੱਲ ਆਖੀ ਗਈ ਵੀ ਚਾਰ ਤੋਂ ਪੰਜ ਫੁੱਟ ਦੋਨਾਂ ਪਾਸੇ ਜਿਹੜੀ ਜਗ੍ਹਾ ਹੋਊਗੀ, ਜਿਸ ਹਿਸਾਬ ਨਾਲ ਉਸ ਨੂੰ ਉਸੇ ਹਿਸਾਬ ਨਾਲ ਚੌੜਾ ਕੀਤਾ ਜਾਵੇਗਾ ਤਾਂ ਕਿ ਆਮ ਜਿਹੜੀ ਲੁਧਿਆਣਾ ਦੀ ਟ੍ਰੈਫਿਕ ਸਮੱਸਿਆ ਨੂੰ ਨਜਿੱਠਣ ਵਾਸਤੇ, ਜੋ ਕੋਈ ਆਮ ਤੌਰ 'ਤੇ ਸਵੇਰੇ ਔਰ ਜਿਹੜਾ ਰਾਤ ਨੂੰ ਕਾਫੀ ਇੱਥੇ ਰਸ਼ ਹੁੰਦਾ, ਤਾਂ ਉਸ ਨੂੰ ਨਜਿੱਠਣ ਵਾਸਤੇ ਔਰ ਇਹ ਜਗ੍ਹਾ ਜਿਹੜੀ ਕਾਫੀ ਪਈ ਸੀ ਔਰ ਇਸ ਜਗ੍ਹਾ ਨੂੰ ਕਵਰ ਕਰਨ ਵਾਸਤੇ ਹੁਣ ਲੁਧਿਆਣਾ ਨਗਰ ਨਿਗਮ ਤੇ ਨਾਲ ਹੀ ਆਮ ਆਦਮੀ ਪਾਰਟੀ ਦੇ ਵਿਧ- ਲੁ- ਲੁਧਿਆਣਾ ਸੈਂਟਰ ਤੋਂ ਵਿਧਾਇਕ ਅਸ਼ੋਕ ਪ੍ਰੈਸ਼ਰ ਪੱਪੀ ਨੇ ਜਿਹੜਾ ਨਵੇਕਲੀ ਜਿਹੜੀ ਇਹ ਪਹਿਲ ਕਦਮੀ ਸ਼ੁਰੂ ਕੀਤੀ ਹੈ, ਤਾਂ ਕੁਛ ਹੀ ਅ, ਸਮੇਂ ਬਾਅਦ ਹੁਣ ਲੁਧਿਆਣਾ ਦਾ ਜਗਰਾਉਂ ਪੁਲ ਤਕਰੀਬਨ ਦੋਨਾਂ ਸਾਈਡਾਂ ਤੋਂ ਅ, ਚੌੜਾ ਹੋਣ ਜਾ ਰਿਹਾ ਹੈ, ਯਾਨੀ ਕਿ ਗੁਰਦੁਆਰਾ ਸ਼੍ਰੀ ਅ, ਰਾਮਗੜੀਆ ਗੁਰਦੁਆਰਾ ਸਾਹਿਬ ਤੋਂ ਲੈ ਕੇ ਜਗਰਾਉਂ ਪੁਲ ਤੱਕ ਦੋਨਾਂ ਸਾਈਡਾਂ ਤੋਂ ਤਕਰੀਬਨ ਚਾਰ ਤੋਂ ਪੰਜ ਫੁੱਟ ਦੋਨਾਂ ਸਾਈਡਾਂ ਤੋਂ ਇਹ ਜਿਹੜਾ ਜਗਰਾਉਂ ਪੁਲ ਹੁਣ ਚੌੜਾ ਹੋਣ ਜਾ ਰਿਹਾ, ਤਾਂ ਆਉਣ ਵਾਲੇ ਸਮੇਂ 'ਚ ਹੁਣ ਲੁਧਿਆਣਾ ਵਾਸੀਆਂ ਨੂੰ ਟ੍ਰੈਫਿਕ ਸਮੱਸਿਆ ਤੋਂ ਹੋਰ ਨਿਜਾਤ ਮਿਲੇਗੀ। ਕੈਮਰਾਮੈਨ ਬੌਬੀ ਨਾਲ ਸੰਦੀਪ ਸ਼ਰਮਾ, Dainik Savera ਟੀਵੀ, ਲੁਧਿਆਣਾ।